ਅੱਜ ਮੈਂ ਦੱਸਣ ਜਾ ਰਹੀ ਹਾਂ ਇੱਕ ਪੌਦੇ ਬਾਰੇ ਜਿਸ ਦੇ ਪੱਤੇ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹਨ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਕੜੀ ਪੱਤੇ ਬਾਰੇ, ਜੋ ਕਿ ਆਪਣੇ ਵਾਲਾਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਜੇਕਰ ਤੁਹਾਡੇ ਹੇਅਰ ਫਾਲ ਹੈ ਤਾਂ ਤੁਸੀਂ ਕੜੀ ਪੱਤੇ ਦਾ ਤੇਲ ਯੂਜ਼ ਕਰ ਸਕਦੇ ਹੋ। ਇਹ ਖਾਣਾ ਡਾਈਜੈਸਟ ਕਰਨ ਵਿੱਚ ਵੀ ਹੈਲਪ ਕਰਦਾ ਹੈ ਤੇ ਐਸਿਡਿਟੀ ਦੀ ਪ੍ਰੋਬਲਮ ਦੂਰ ਕਰਦਾ ਹੈ। ਇਹ ਸ਼ੂਗਰ ਵੀ ਕੰਟਰੋਲ ਕਰਦਾ ਹੈ, ਮੋਟਾਪਾ ਵੀ ਕੰਟਰੋਲ ਕਰਦਾ ਹੈ ਤੇ ਦਿਲ ਦੀ ਸਿਹਤ ਲਈ ਵੀ ਕਾਫੀ ਲਾਭਕਾਰੀ ਹੈ। ਇਸ ਨਾਲ ਕੋਲੇਸਟ੍ਰੋਲ ਲੈਵਲ ਵੀ ਠੀਕ ਹੋ ਜਾਂਦਾ ਹੈ। ਕੜੀ ਪੱਤੇ ਦੇ ਸੇਵਨ ਨਾਲ ਆਪਣੀ ਸਕਿਨ ਵੀ ਸਾਫ਼ ਹੁੰਦੀ ਹੈ ਤੇ ਐਕਨੇ ਪਿੰਪਲ ਵੀ ਘਟਦੇ ਹਨ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।